ਬੋਲੇ ਸੋ ਨਿਹਾਲ। Cnwchannel ਤੇ ਲੁਧਿਆਣਾ ਸਿਟੀ ਲਾਈਵ ਤੇ ਲੋਕ ਦਰਦ ਤੇ ਆਪਣਾ ਕ੍ਰਿਸਟਲ ਸਵਿੱਚ ਗੇਅਰ ਦੇ ਸਹਿਯੋਗ ਨਾਲ ਬਹੁਤ ਵੱਡਾ ਉਪਰਾਲਾ ਕੀਤਾ ਗਿਆ। ਅੱਜ ਜਿਹੜੇ ਆਡੀਸ਼ਨ ਲਿੱਤੇ ਗਏ ਆ, ਅੱਜ ਜੀਤ ਕਾਨਵੈਂਟ ਸਕੂਲ ਦੇ ਆਡੀਸ਼ਨ ਲਿੱਤੇ ਗਏ, ਬਹੁਤ ਹੀ ਸਕਸੈਸਫੁਲ ਆਡੀਸ਼ਨ ਹੋਇਆ, ਬਹੁਤ ਹੀ ਬੱਚਿਆਂ 'ਚ ਟੈਲੈਂਟ ਸੀ। ਤੇ ਮੈਂ ਸੁਖਵਿੰਦਰ ਮੈਡਮ ਦਾ, ਜੀਤ ਫਾਊਂਡੇਸ਼ਨ ਵਾਲੇ ਮੈਡਮ ਦਾ, ਉਹਨਾਂ ਦਾ ਧੰਨਵਾਦ ਕਰਦਾ, ਉਹਨਾਂ ਦੀ ਟੀਮ ਦਾ ਧੰਨਵਾਦ ਕਰਦਾ, ਪੂਰੇ ਆਪਣਾ ਗੋਇਲ ਸਾਹਿਬ ਦਾ ਧੰਨਵਾਦ ਕਰਦਾ, ਮਨਜੀਤ ਭਾਈ ਦਾ ਧੰਨਵਾਦ ਕਰਦਾ, ਜਿੰਨੇ ਵੀ ਅੱਜ ਆਏ ਆ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ, ਸਪੈਸ਼ਲੀ ਬੱਚਿਆਂ ਦਾ ਧੰਨਵਾਦ ਕਰਦਾ, ਬਹੁਤ ਹੀ ਸੋਹਣਾ ਟੈਲੈਂਟ ਉਹਨਾਂ ਨੇ ਦਿਖਾਇਆ। Thank you. ਜੇ ਤੁਸੀਂ ਵੀ ਆਪਣੇ ਸਕੂਲ 'ਚ ਜਾਂ ਕਾਲਜ 'ਚ ਆਡੀਸ਼ਨ ਕਰਾਉਣਾ ਚਾਹੁੰਦੇ ਹੋ ਤਾਂ ਮੇਰੇ ਨਾਲ ਕੰਟੈਕਟ। Thank you. ਕੀ ਕਹਿਣਾ ਚਾਹੋਗੇ ਇਸ ਪ੍ਰੋਗਰਾਮ ਬਾਰੇ?
ਅੱਜ ਜਿਹੜਾ Cnwchannel ਦੇ ਜਿਹੜੇ ਮੁਖੀ ਨੇ ਪ੍ਰਦੀਪ ਸਿੰਘ ਜੀ, ਉਹਨਾਂ ਵੱਲੋਂ ਜਿਹੜਾ ਅੱਜ ਇੱਕ ਆਡੀਸ਼ਨ ਰੱਖਿਆ ਗਿਆ ਹੈ, ਸਟਾਰ ਆਡੀਸ਼ਨ, ਉਹਦੇ ਵਿੱਚ ਸਲਮ ਏਰੀਏ ਦੇ ਬੱਚਿਆਂ ਨੂੰ ਦੇਖ ਕੇ ਮਨ ਬਹੁਤ ਪ੍ਰਸੰਨ ਹੋਇਆ। ਜਿਹੜਾ ਵੀ ਬੱਚਾ ਆਉਂਦਾ ਸੀ, ਇੱਕ ਤੋਂ ਇੱਕ ਵੱਧ ਕੇ ਜਾਣੀ ਕਿ ਉਹਦੇ ਵਿੱਚ ਟੈਲੈਂਟ ਨਜ਼ਰ ਆ ਰਿਹਾ ਸੀ। ਹਰੇਕ ਬੱਚਾ ਆਪਣੀ ਕਲਾ ਨੂੰ ਦਿਖਾ ਰਿਹਾ ਸੀ। ਉਹ ਸਲਮ ਏਰੀਏ ਦੇ ਬੱਚਿਆਂ ਨੂੰ ਮੈਂ ਕਹਿੰਦਾ ਵੀ ਇਹਨਾਂ ਨੇ ਜ਼ਿੰਦਗੀ 'ਚ ਵਾਕਈ ਕਿਸੇ ਮੁਕਾਮ 'ਤੇ ਪਹੁੰਚਣਾ ਹੈ, ਉਹਦਾ ਜ਼ਰੀਆ ਜਿਹੜਾ ਆ ਉਹ ਸਾਡਾ Cnwchannel ਬਣ ਰਿਹਾ। ਤੇ ਬੜੀ ਖੁਸ਼ੀ ਆ, ਪ੍ਰਦੀਪ ਜੀ ਮਿੱਤਰ ਨੇ ਆਪਣੇ, ਤੇ ਜਿਹੜੀ ਉਹਨਾਂ ਦੀ ਸੇਵਾ ਦੇ ਕੇ ਫ੍ਰੀ ਆਡੀਸ਼ਨ ਆ, ਜਿਹਦੇ ਵਿੱਚ ਕੋਈ ਪੈਸਾ ਨਹੀਂ ਲਿਆ ਜਾਂਦਾ, ਨਹੀਂ ਤੇ ਆਮ ਜਿਹੜੇ ਆਡੀਸ਼ਨ ਨੇ ਜ਼ਿਆਦਾਤਰ ਕਮਾਈ ਦਾ ਸਾਧਨ ਬਣ ਜਾਂਦੇ ਨੇ, ਲੇਕਿਨ ਉਹਨਾਂ ਵੱਲੋਂ ਇੱਕ ਹਿਸਾਬ ਨਾਲ ਬੱਚਿਆਂ ਦੇ ਵਿੱਚ ਜਿਹੜੀ ਪ੍ਰਤਿਭਾ ਆ ਉਹਨੂੰ ਬਾਹਰ ਕੱਢਣ ਵਾਸਤੇ, ਤੇ ਜਿਨ੍ਹਾਂ ਨੂੰ ਮੰਨ ਲਓ ਗੱਲ ਕੋਈ ਨਹੀਂ ਪੁੱਛਦਾ, ਉਹ ਕਹਿੰਦੇ ਵੀ ਉਹਨਾਂ ਵਿੱਚ ਪ੍ਰਤਿਭਾ ਬਾਹਰ ਕੱਢੀਏ ਤੇ ਉਹਨਾਂ ਨੂੰ ਕਿਸੇ ਮੁਕਾਮ ਤੇ ਪਹੁੰਚਾਈਏ ਤੇ ਦੇਸ਼ ਦਾ ਇੱਕ ਹਿੱਸਾ ਬਣਾਈਏ। ਮੈਂ ਉਹਨਾਂ ਨੂੰ ਵਧਾਈ ਦਿੰਦਾ ਤੇ ਜਿੰਨੇ ਵੀ ਇਸ ਚੈਨਲ ਦੇ ਜਿਹੜੇ ਕਿ ਦਰਸ਼ਕ ਨੇ, ਸਾਰਿਆਂ ਨੂੰ ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ, ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਤੁਸੀਂ ਕਿਸ ਤਰ੍ਹਾਂ ਲੱਗਿਆ?
ਬੜਾ ਅੱਛਾ ਲੱਗਿਆ। ਜੀਤ ਫਾਊਂਡੇਸ਼ਨ, ਜਿਹਦਾ ਨਾਮ ਹੀ ਜੀਤ ਆ, ਤੇ ਇਹ ਬੱਚਿਆਂ ਦੇ ਲਈ ਐਜੂਕੇਸ਼ਨ ਦਾ ਇੱਕ ਸਿੱਖਿਆ ਦਾ ਕੇਂਦਰ ਆ, ਸਿੱਖਿਆ ਦਾ ਮੰਦਿਰ ਆ ਇਹ। ਤੇ ਅੱਜ ਇੱਥੇ ਇੰਨੀ ਖੁਸ਼ੀ ਮਿਲੀ ਆ ਵੀ ਜਿਹੜੇ ਗਰੀਬ ਬੱਚੇ ਟਿਊਸ਼ਨ ਨਹੀਂ ਜਾ ਸਕਦੇ, ਸਕੂਲ ਨਹੀਂ ਪੜ੍ਹ ਸਕਦੇ ਆ, ਸਾਡੀ ਭੈਣ ਸੁਖਵਿੰਦਰ ਕੌਰ ਜੀ, ਸਾਡੇ ਵੀਰ ਮਨਜੀਤ ਸਿੰਘ ਜੀ, ਉਹਨਾਂ ਦੀ ਸਮੁੱਚੀ ਟੀਮ ਤੇ ਵਿਸ਼ੇਸ਼ ਤੌਰ ਤੇ ਨਿਊਜ਼ ਦੇ ਸੰਚਾਲਕ ਪ੍ਰਦੀਪ ਜੀ, ਜਿਹੜਾ ਕਿ ਹਰ ਟਾਈਮ ਕਿਸੇ ਦੀ ਆਵਾਜ਼ ਜਿਹੜੀ ਨਹੀਂ ਚੱਕੀ ਜਾਂਦੀ, ਉਹਨਾਂ ਦੇ ਵਾਸਤੇ ਆਪਣੇ ਮੀਡੀਆ ਦੇ ਰਾਹੀਂ ਆਵਾਜ਼ ਚੱਕਦੇ ਨੇ। ਤੇ ਇਸ ਹਲਕੇ ਦੇ ਹਰਮਨ ਪਿਆਰੇ ਨੇਤਾ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ, ਐਮਐਲਏ ਸਾਹਿਬ, ਜਿਨ੍ਹਾਂ ਦੇ ਸਦਕੇ ਇਸ ਵਾਰਡ ਦੀ ਸੇਵਾ ਕਰਨ ਦਾ ਮੌਕਾ ਮਿਲਿਆ, ਵਾਰਡ ਨੰਬਰ 47 ਵਿੱਚ। ਤੇ ਮੈਂ ਬੇਨਤੀ ਵੀ ਕਰਾਂਗਾ, ਐਮਐਲਏ ਸਾਹਿਬ ਨੂੰ ਵੀ ਇਹ ਗੁਜ਼ਾਰਿਸ਼ ਕਰਾਂਗੇ ਕਿ ਜੀਤ ਫਾਊਂਡੇਸ਼ਨ ਵਾਸਤੇ ਜਲਦ ਤੋਂ ਜਲਦ ਕਿਸੇ ਵੀ ਸਰਕਾਰੀ ਦਾਇਰੇ ਵਿੱਚ ਡੀਸੀ ਸਾਹਿਬ ਨੂੰ ਮਿਲ ਕੇ ਕਿਸੇ ਜਗ੍ਹਾ ਦਾ ਪ੍ਰਬੰਧ ਕੀਤਾ ਜਾਊਗਾ, ਜਿੱਥੇ ਗਰੀਬ ਬੱਚਿਆਂ ਨੂੰ ਪੜ੍ਹਾਇਆ ਜਾ ਸਕੇ। ਤੇ ਅਸੀਂ ਆਪਣੇ ਵੱਲੋਂ ਵੀ ਪੂਰਾ ਉਪਰਾਲਾ ਕਰਾਂਗੇ, ਪੂਰੀ ਹੈਲਪ ਕਰਾਂਗੇ ਇਹਦੇ ਲਈ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਜੀ ਨੇ ਕਿਹਾ, "ਪੜ੍ਹੋ, ਲਿਖੋ, ਜੁੜੋ, ਸੰਘਰਸ਼ ਕਰੋ।" ਕਿਉਂਕਿ ਇਹ ਮਿਸ਼ਨ ਬਾਬਾ ਸਾਹਿਬ ਦਾ ਵੀ ਹੈ। ਜਿੱਥੇ ਮਨਜੀਤ ਭਰਾ ਦਾ ਹੈਗਾ, ਭੈਣ ਸੁਖਵਿੰਦਰ ਦਾ ਉਪਰਾਲਾ ਕਰ ਰਹੀ ਹੈ, ਤਾਂ ਮੈਂ ਕਹਾਂਗਾ ਵੀ ਬਾਬਾ ਸਾਹਿਬ ਦੇ ਦੱਸੇ ਹੋਏ ਮਾਰਗ ਤੇ ਚੱਲ ਰਹੇ ਆ। ਬਹੁਤ ਵੱਡਾ ਉਪਰਾਲਾ ਕਰ ਰਹੇ, ਇਹਨਾਂ ਤੇ ਪ੍ਰਾਊਡ ਆ ਅਸੀਂ ਸਾਨੂੰ ਇਹਨਾਂ ਤੇ। ਤੇ ਇਹ ਚੀਜ਼ ਨੂੰ ਅੱਗੇ ਵੀ ਆਪਾਂ ਵਧਾਵਾਂਗੇ। ਜਿੱਥੇ ਗੱਲ ਆ ਜਾਂਦੀ ਐਜੂਕੇਸ਼ਨ ਦੀ, ਅੱਜ ਐਜੂਕੇਸ਼ਨ ਦਾ ਜ਼ਮਾਨਾ ਹੈਗਾ। ਤੇ ਐਜੂਕੇਸ਼ਨ ਵਾਸਤੇ ਜੀਤ ਫਾਊਂਡੇਸ਼ਨ ਲੁਧਿਆਣੇ ਸ਼ਹਿਰ ਤੇ ਸਭ ਤੋਂ ਵਧੀਆ ਕੰਮ ਕਰਦੀ ਹੈ। ਗਰੀਬਾਂ ਦੇ ਬੱਚਿਆਂ ਨੂੰ ਪੜ੍ਹਾ ਰਹੀ ਆ। ਅਮੀਰਾਂ ਦੀ ਤਾਂ ਸਾਰੇ ਹੈਲਪ ਕਰਦੇ ਆ, ਪਰ ਗਰੀਬ ਦੀ ਕੋਈ ਨਹੀਂ ਕਰਦਾ। ਉਹ ਇੱਕ ਫਾਊਂਡੇਸ਼ਨ ਹੈਗੀ ਜੀਤ ਫਾਊਂਡੇਸ਼ਨ। ਧੰਨਵਾਦ ਕਰਦੇ ਆ ਤੇ ਇਹਦੇ ਲਈ ਅਸੀਂ ਜਲਦ ਤੋਂ ਜਲਦ ਡੀਸੀ ਸਾਹਿਬ ਨੂੰ ਮਿਲਾਂਗੇ, ਐਮਐਲਏ ਸਾਹਿਬ ਨੂੰ ਮਿਲਾਂਗੇ ਤੇ ਜਲਦ ਮਸਲੇ ਹੱਲ ਕਰਾਵਾਂਗੇ। ਧੰਨਵਾਦ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
Cnwchannel Ludhiana city live ਤੇ ਬਿਜ਼ਨਸ ਇੰਡੀਆ ਟੀਵੀ ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ। Cnw channel ਤੇ ਲੋਕ ਦਰਦ ਅਖ਼ਬਾਰ ਕ੍ਰਿਸਟਲ ਸਵਿੱਚ ਗੇਅਰ ਦੇ ਸਹਿਯੋਗ ਨਾਲ ਇਹ ਚੌਥਾ ਸਾਲ ਆ ਜਿਹੜਾ ਬਹੁਤ ਵੱਡਾ ਉਪਰਾਲਾ ਲੈ ਕੇ ਆਉਂਦਾ, ਇੱਕ ਪਲੇਟਫਾਰਮ ਦਿੰਦਾ ਪੰਜਾਬ ਦੇ ਲੋਕਾਂ ਲਈ, ਜਿਹੜੇ ਟੈਲੈਂਟ ਬਹੁਤ ਹੁੰਦਾ ਪਰ ਉਹਨਾਂ ਨੂੰ ਇੱਕ ਪਲੇਟਫਾਰਮ ਨਹੀਂ ਮਿਲਦਾ। ਉਹ ਪਲੇਟਫਾਰਮ ਦੇ ਰਹੇ ਹਾਂ ਅਸੀਂ, ਜਿਹਦੇ ਵਿੱਚ 7 ਤੋਂ ਉੱਪਰ ਵਾਲੀ ਸਾਲ ਦੀ ਕੋਈ ਏਜ ਦੀ ਲਿਮਟ ਨਹੀਂ ਰੱਖੀ ਆਪਾਂ ਨੇ। ਸਿੰਗਿੰਗ, ਐਕਟਿੰਗ, ਡਾਂਸਿੰਗ, ਗੱਤਕਾ, ਭੰਗੜਾ, ਕੋਈ ਵੀ ਤੁਹਾਡੇ 'ਚ ਟੈਲੈਂਟ ਆ ਤਾਂ ਉਹ ਤੁਸੀਂ ਸਾਡੇ ਪਲੇਟਫਾਰਮ ਤੇ ਆ ਕੇ ਫ੍ਰੀ ਆਡੀਸ਼ਨ ਦੇ ਸਕਦੇ ਹੋ। ਮੈਡਮ ਸੁਖਵਿੰਦਰ ਜੀ ਨਾਲ ਗੱਲ ਕਰਾਂਗੇ, ਕਿਉਂਕਿ ਅੱਜ ਜੀਤ ਕਨਵੈਂਟ ਸਕੂਲ ਦੇ ਜਿਹੜੇ ਬੱਚਿਆਂ ਨੇ ਤੁਹਾਨੂੰ ਟੈਲੈਂਟ ਦਿਖਾਇਆ, ਬਹੁਤ ਹੀ ਵਧੀਆ ਦਿਖਾਇਆ, ਤੇ ਆਓ ਜੀ ਮੈਡਮ ਤੋਂ ਸ਼ੁਰੂਆਤ ਕਰਦੇ ਹਾਂ। ਹਾਂਜੀ, ਦੋ ਸ਼ਬਦ।
ਹਾਂਜੀ, ਬਹੁਤ ਬਹੁਤ thanks. ਸਭ ਤੋਂ ਪਹਿਲਾਂ ਮੈਂ ਲੋਕ ਦਰਦ ਅਖਬਾਰ ਔਰ Cnw channel, Pradeep ਵੀਰ ਜੀ ਔਰ ਉਹਨਾਂ ਦੀ ਸਮੁੱਚੀ ਟੀਮ ਦਾ ਬਹੁਤ thanks ਕਰਦੀ ਹਾਂ।
ਆਪਾਂ ਸਾਰੀ ਟੀਮ।
ਔਰ ਜਿਨ੍ਹਾਂ ਨੇ ਇਹ ਸੁਪਰ ਟੈਲੈਂਟਡ ਜਿਹੜਾ ਸ਼ੋਅ ਹੈਗਾ ਆ, ਉਹ ਰੱਖਿਆ ਹੈਗਾ ਔਰ ਅੱਜ ਸਪੈਸ਼ਲ ਜੋ ਸਲਮ ਏਰੀਆ ਦੇ ਬੱਚੇ ਨੇ, ਜੀਤ ਕਨਵੈਂਟ ਸਕੂਲ ਜੋ ਜੀਤ ਫਾਊਂਡੇਸ਼ਨ ਵੱਲੋਂ 2012 ਤੋਂ ਚਲਾਇਆ ਜਾ ਰਿਹਾ ਹੈ, ਇਹਨਾਂ ਬੱਚਿਆਂ ਨੂੰ ਅੱਜ ਪਰਫਾਰਮ ਕਰਨ ਦਾ ਇੱਕ ਮੌਕਾ ਮਿਲਿਆ, ਇੱਕ ਐਸੀ ਸਟੇਜ ਦਿੱਤੀ ਹੈਗੀ ਹੈ ਕਿ ਇਹ ਬੱਚੇ ਆਪਣਾ ਟੈਲੈਂਟ ਜਿਹੜਾ ਆ ਉਹ ਸ਼ੋਅ ਕਰਕੇ ਹੋ ਸਕਦਾ ਹੈ ਕਿ ਇਸ ਟੈਲੈਂਟ ਸ਼ੋਅ ਦੇ ਵਿੱਚ ਬਾਜ਼ੀ ਮਾਰਨਗੇ ਔਰ ਫਸਟ ਰਹਿਣਗੇ, ਕਿਉਂਕਿ ਇਹਨਾਂ ਨੂੰ ਉਹ ਮੌਕੇ ਨਹੀਂ ਮਿਲੇ ਸੀਗੇ। ਅੱਜ ਹੋ ਸਕਦਾ ਹੈ ਇਹ ਆਪਣਾ ਟੈਲੈਂਟ ਦਿਖਾ ਕਰਕੇ ਕਿਸੇ ਫਿਲਮ ਦਾ ਵੀ ਰੋਲ ਇਹਨਾਂ ਨੂੰ ਮਿਲ ਸਕਦਾ ਹੈਗਾ ਜਾਂ ਕਿਸੇ ਛੋਟੇ ਸੀਰੀਅਲ ਦੇ ਵਿੱਚ ਵੀ ਜਾ ਸਕਦੇ ਨੇ, ਜੋ CNW ਵਾਲੇ ਇਹ ਇੱਕ ਮੌਕਾ ਦੇ ਰਹੇ ਹੈਗੇ ਨੇ। ਮੈਂ thanks ਕਰਦੀ ਹੈਗੀ ਹਾਂ ਸਭ ਦਾ ਕਿ ਜੋ ਸਾਰੀ ਟੀਮ ਜੀਤ ਫਾਊਂਡੇਸ਼ਨ ਦੀ ਇੱਥੇ ਆਈ ਹੈ ਔਰ ਸਪੈਸ਼ਲੀ ਸੋਨੀਆ ਮੈਡਮ, ਜੋ ਇਹਨਾਂ ਬੱਚਿਆਂ ਨੂੰ ਜਿੱਥੇ ਪੜ੍ਹਾਈ ਦੇ ਰਹੇ ਨੇ, ਉੱਥੇ ਹੁਨਰਮੰਦ ਵੀ ਬਣਾ ਰਹੇ ਨੇ ਔਰ ਉੱਥੇ ਟੈਲੈਂਟ ਚਾਹੇ ਇਹਨਾਂ ਦੇ ਵਿੱਚ ਸਿੰਗਿੰਗ ਹੈ, ਡਾਂਸਿੰਗ ਹੈ, ਐਕਟਿੰਗ ਹੈਗੀ ਹੈ ਔਰ ਇਸ ਤਰ੍ਹਾਂ ਦਾ ਸਾਰਾ ਕੁਝ ਟੈਲੈਂਟ ਦਿਖਾਉਣ ਦਾ ਮੌਕਾ ਮਿਲਿਆ ਹੈ। ਮੈਂ ਬਹੁਤ ਬਹੁਤ thanks ਕਰਦੀ ਹਾਂ ਅੱਜ ਸਪੈਸ਼ਲੀ ਮਨਜੀਤ ਵੀਰ ਜੀ ਦਾ, ਜਿਨ੍ਹਾਂ ਨੇ ਇਹ ਜਗ੍ਹਾ ਦਿੱਤੀ ਹੈਗੀ ਹੈ ਔਰ ਇੱਥੇ ਆ ਕੇ ਬੱਚੇ ਸਾਰੇ ਆਪਣਾ ਪਰਫਾਰਮ ਕੀਤੇ ਹੈ। ਮੈਂ as a District Governor Association of Alliance ਆਪਣੀ ਟੀਮ ਵੱਲੋਂ ਵੀ ਬਹੁਤ thanks ਕਰਦੀ ਹੈਗੀ ਹਾਂ ਕਿ ਅਸੀਂ ਸਮਾਜ ਦੇ ਉਸ ਵਰਗ ਲਈ ਕੋਸ਼ਿਸ਼ ਕਰ ਰਹੇ ਹਾਂ। ਸਾਡਾ ਮੋਟਿਵ ਹੈ ਮਿਸ਼ਨ ਸਮਾਈਲ, ਕਿ ਹਰ ਚਿਹਰਿਆਂ ਦੇ ਉੱਤੇ ਇੱਕ ਸਮਾਈਲ ਆ ਜਾਵੇ, ਕਿ ਕੋਈ ਵੀ ਐਸਾ ਨਾ ਹੋਵੇ ਕਿ ਇਹ ਸੋਚਦਾ ਰਵੇ ਕਿ ਮੇਰੇ ਵਿੱਚ ਟੈਲੈਂਟ ਹੈ, ਪੈਸੇ ਦੀ ਆਰਥਿਕ ਕਮੀ ਕਰਕੇ ਮੈਂ ਆਪਣਾ ਟੈਲੈਂਟ ਜਿਹੜਾ ਆ ਆਮ ਜਨਤਾ ਤੱਕ ਨਹੀਂ ਲੈ ਕੇ ਜਾ ਸਕਿਆ। ਇੱਥੇ ਜਿਹੜਾ ਟੋਟਲ ਫ੍ਰੀ ਇਹ ਜਿਹੜਾ ਅੱਜ ਪਰਫਾਰਮੈਂਸ ਦਿੱਤੀ ਗਈ ਹੈ, thank you all of you. ਤੇ ਆਓ ਮਿਲ ਕੇ ਆਪਾਂ ਇਸ ਸ਼ੋਅ ਦਾ ਹਿੱਸਾ ਬਣੀਏ। ਇਹਦੇ ਵਿੱਚ 7 ਸਾਲ ਤੋਂ ਲੈ ਕੇ 70 80 ਸਾਲ ਦੇ ਕੋਈ ਵੀ ਆ ਕੇ ਆਪਣਾ ਪਰਫਾਰਮੈਂਸ ਦਿਖਾ ਸਕਦੇ ਨੇ। कहते मंजिलें उन्हीं को मिलती हैं जिनके सपनों में जान होती है, पंख से कुछ नहीं होता, हौसलों से उड़ान हो सकती ਹੈ।
ਹੌਸਲੋਂ ਤੇ ਉਡਾਨ ਹੁੰਦੀ ਹੈ।
ਤੇ ਆਓ ਆਪਾਂ ਆਪਣੇ ਆਪਣੇ ਹੌਸਲਿਆਂ ਦੇ ਨਾਲ ਇਸ ਮੰਜ਼ਿਲ ਵੱਲ ਵਧੀਏ। Thank you all of you, thank you Cnwchannel, ਤੁਹਾਡਾ ਬਹੁਤ ਬਹੁਤ thanks.
Manjeet ਭਾਈ ਨਾਲ ਗੱਲ ਕਰਦੇ ਹਾਂ। ਮਨਜੀਤ ਭਾਈ ਨੇ ਸ਼ੁਰੂਆਤ ਕਰਵਾਈ ਸੀ ਇਹ ਇੱਕ ਨਿੱਕੀ ਜਿਹੀ ਕੁੜੀ ਤੋਂ, ਜਿਹੜੀ ਉਹਦੀ ਵੀਡੀਓ ਅਸੀਂ ਵਾਇਰਲ ਕੀਤੀ ਸੀ। ਬਹੁਤ ਅੱਜ ਬੁਲੰਦੀਆਂ ਤੇ ਗਈ ਜਾਂਦੀ। ਕੀ ਕਹਿਣਾ ਚਾਹੋਗੇ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪ੍ਰਦੀਪ ਜੀ ਦਾ ਇਹ ਬਹੁਤ ਵਧੀਆ ਉਪਰਾਲਾ ਹੈ ਜੋ ਸਭ ਉਮਰ ਦੇ ਬੱਚਿਆਂ ਨੂੰ, ਬੱਚਿਆਂ ਤੋਂ ਲੈ ਕੇ ਵੱਡਿਆਂ ਨੂੰ ਇੱਕ ਪਲੇਟਫਾਰਮ ਦੇ ਰਹੇ ਨੇ। ਇਹਨਾਂ ਬੱਚਿਆਂ ਵਿੱਚੋਂ ਇਹਨਾਂ ਨੇ ਕਲਾਕਾਰ ਬਣਨਾ ਹੈ, ਇਹਨਾਂ ਨੇ ਵੱਡੇ ਚੈਨਲਾਂ ਤੇ ਆ ਕੇ ਪਰਫਾਰਮ ਕਰਨਾ ਹੈ। ਅੱਜ ਜਿਹੜੇ ਬੱਚੇ ਇਹ ਛੋਟੀ ਸਟੇਜ ਤੋਂ ਨਿਕਲਦੇ ਨੇ, ਮੈਂ ਕਹਿੰਦਾ ਮੈਂ ਬਿਲਕੁਲ ਸ਼ਬਦ ਨਹੀਂ ਮੈਂ ਸੁਖਵਿੰਦਰ ਭੈਣ ਜੀ ਦਾ ਬਾਰੇ ਸਕਦਾ, ਕਿਉਂਕਿ ਇਹਨਾਂ ਦੇ ਐਫਰਟਸ ਨਾਲ ਇਹਨਾਂ ਬੱਚਿਆਂ ਨੂੰ ਜ਼ਿੰਦਗੀ ਮਿਲ ਰਹੀ ਹੈ। ਇਹ ਬੱਚੇ ਜਿਹੜੇ ਗਲੀਆਂ 'ਚ ਰੁਲਦੇ ਸੀ, ਅੱਜ ਉਹਨਾਂ ਨੂੰ ਆਰਟ, ਮੈਂ ਹੈਰਾਨ ਹੋ ਗਿਆ, ਕੋਈ ਮੂਰਤੀਆਂ ਬਣਾ ਰਿਹਾ ਬੱਚਾ, ਕੋਈ ਡਾਂਸ ਦੇ ਭੰਗੜੇ ਦੇ ਮਾਹਿਰ ਹੋਏ ਪਏ ਨੇ ਹਾਂਜੀ। ਔਰ ਸੋਨੀਆ ਮੈਮ ਜਿਹੜੀ ਇੰਨੀ ਮਿਹਨਤ ਕਰ ਰਹੇ ਨੇ, ਸਾਰਾ ਸਟਾਫ, ਉਹਨਾਂ ਦਾ ਬਹੁਤ ਧੰਨਵਾਦ ਜਿਹੜੇ ਬੱਚਿਆਂ ਨੂੰ ਨਵੀਂ ਜ਼ਿੰਦਗੀ ਦੇ ਰਹੇ ਨੇ, ਤੇ ਸਾਰੇ ਆਏ ਹੋਏ ਮਹਿਮਾਨਾਂ ਦਾ ਧੰਨਵਾਦ। ਤੇ ਮੈਂ ਬੇਨਤੀ ਕਰਦਾ ਕਿ ਜਿਹੜਾ ਗ੍ਰੈਂਡ ਫਿਨਾਲੇ ਹੋਏਗਾ, ਉਹਦੇ ਵਿੱਚ ਸਾਰੇ ਜਣੇ ਜ਼ਰੂਰ ਆਉਣ ਤੇ ਇਹਨਾਂ ਬੱਚਿਆਂ ਦੀ ਪਰਫਾਰਮੈਂਸ ਦੇਖਣ ਤੇ ਇਹਨਾਂ ਦੀ ਹੌਸਲਾ ਅਫਜ਼ਾਈ ਕਰਨ।
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸੁਪਰਸਟਾਰ, ਤਾਰੇ ਬਹੁਤ ਹੁੰਦੇ ਨੇ ਅਸਮਾਨ 'ਚ, ਮਗਰ ਜਿਹੜਾ ਤਾਰਾ ਹੀ ਕੋਈ ਨਹੀਂ। ਇਹ ਇੱਕ ਇੰਨਾ ਵਧੀਆ ਉਪਰਾਲਾ ਹੈ ਕਿ ਇੱਕ ਉਹ ਬੱਚੇ ਵੀ ਜਿਹੜੇ ਇਹੋ ਜਿਹੇ ਵਧੀਆ ਥਾਂ ਦੇ ਉੱਤੇ ਆਉਣ ਨੂੰ ਵੀ ਤਰਸਦੇ ਆ, ਇਸ ਵੇਲੇ ਸਕੂਲਾਂ ਬੱਚਿਆਂ ਨੇ ਆ ਕੇ ਆਪਣਾ ਟੈਲੈਂਟ ਦਿਖਾਇਆ, 7 ਸਾਲ ਤੋਂ ਲੈ ਕੇ 70 ਸਾਲ। ਅੱਜ ਮੈਂ ਵੇਖਣ ਆਇਆ ਤਾਂ ਮੇਰਾ ਵੀ ਮਨ ਕੀਤਾ ਕਿ ਮੈਂ ਵੀ ਕੁਛ ਨਾ ਕੁਛ ਬੋਲ ਦੇਵਾਂ, ਔਰ ਮੈਨੂੰ ਵੀ ਬੋਲਣ ਦਾ ਇਹਨਾਂ ਨੇ ਬਹੁਤ ਵਧੀਆ ਮੌਕਾ ਦਿੱਤਾ। ਸ਼ਿਵ ਕੁਮਾਰ ਬਟਾਲਵੀ ਦੀ ਜਿਹੜੀ ਇਹ ਕਵਿਤਾ ਹੈ, ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਕਿਸੇ ਮਾਂ।
ਜੀ।
ਇਹ ਜਦੋਂ ਇਹੋ ਜਿਹੇ ਬੱਚਿਆਂ ਦੇ ਵਿੱਚ ਅਸੀਂ ਆ ਕੇ ਕੁਝ ਬੋਲਦੇ ਹਾਂ, ਬੱਚੇ ਸਿੱਖਦੇ ਹਨ। ਅਸੀਂ ਵੀ ਨਿੱਕੇ ਨਿੱਕੇ ਹੁੰਦੇ ਸੀ ਤੇ ਕਿਸੇ ਵੇਲੇ ਸਾਨੂੰ ਕਿਸੇ ਟੀਚਰ ਨੇ ਕਹਿ ਦੇਣਾ ਨਾ ਬੋਲੋ, ਸਾਡੇ ਕੋਲ ਬੋਲਿਆ ਨਹੀਂ ਜਾਣਾ। ਕੋਈ ਨਿੱਕਾ ਜਿਹਾ ਬੱਚਾ ਬੈਠਾ ਸੀ ਕਿ ਇੰਨਾ ਸੋਹਣਾ ਬੋਲਿਆ ਔਰ ਬੱਚਿਆਂ ਨੇ ਇੰਨੇ ਸੋਹਣੇ ਡਾਂਸ ਕੀਤੇ ਹਨ। ਇਸ ਲਈ ਇਸ ਸਕੂਲ ਦੀ ਟੀਚਰਸ ਦੀ ਔਰ ਉਹਨਾਂ ਦੇ ਆਰਗੇਨਾਈਜੇਸ਼ਨ ਦੀ ਜਿਹੜੀ ਮਿਹਨਤ ਹੈ, ਉਹ ਫਿਰ ਰੰਗ ਲਿਆਂਦੀ ਹੈ। ਜਿਸ ਦਿਨ ਇਹਦਾ ਫਾਈਨਲ ਹੋਏਗਾ ਨਾ, ਉਦੋਂ ਫਾਈਨਲ ਵਿੱਚ ਪਤਾ ਲੱਗਿਆ ਕਿ ਇਹਨਾਂ ਟੀਚਰ ਦੀ ਕਿੰਨੀ ਕੁ ਮਿਹਨਤ ਕੀਤੀ ਹੋਈ ਹੈ।
ਜੀ।
ਇਸ ਲਈ ਮੈਂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਇਹਨਾਂ ਨੂੰ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ ਔਰ ਮੇਰੇ ਵੱਲੋਂ ਢੇਰ ਸਾਰੀਆਂ ਅਸੀਸਾਂ, ਢੇਰ ਸਾਰੀਆਂ ਖੁਸ਼ੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਿਆ ਗੋਇਲ ਸਾਹਿਬ ਉੱਘੇ ਸਮਾਜ ਸੇਵਕ, ਚਲੋ ਇਹਨਾਂ ਵੱਲੋਂ ਮੈਂ ਹੀ ਬੋਲ ਦੇਣਾ, ਹਮੇਸ਼ਾ ਮੇਰੇ ਨਾਲ ਕਰਦੇ ਨੇ। ਬਹੁਤ ਬਹੁਤ thank Goyal ਸਾਹਿਬ ਦਾ। ਹਾਂਜੀ ਹਾਂਜੀ ਮੈਡਮ।
Good afternoon sir ਸਾਰਿਆਂ ਨੂੰ। ਸਭ ਤੋਂ ਪਹਿਲਾਂ ਮੈਂ ਪ੍ਰਦੀਪ ਸਰ ਦਾ ਬਹੁਤ ਬਹੁਤ thanks ਕਰਦੀ ਹਾਂ, ਜਿਨ੍ਹਾਂ ਨੇ ਆਪਣੇ CNW ਰਾਹੀਂ ਛੋਟੇ ਛੋਟੇ ਸੁਪਰਸਟਾਰ ਬੱਚਿਆਂ ਨੂੰ ਉੱਪਰ ਉੱਭਰਨ ਦਾ ਮੌਕਾ ਦਿੱਤਾ। ਇਹ ਬੱਚੇ ਅੱਜ ਛੋਟੇ ਜਿਹੇ ਪਲੇਟਫਾਰਮ ਤੋਂ ਵੱਡੇ ਪਲੇਟਫਾਰਮ ਤੇ ਜਾਣਗੇ ਔਰ ਇਹਨਾਂ ਦੇ ਸਦਕਾ ਹੀ ਸਾਰੇ ਬੱਚੇ ਇਹਨਾਂ ਦੇ ਚੈਨਲ ਰਾਹੀਂ ਉੱਭਰਨਗੇ। ਔਰ ਮਨਜੀਤ ਸਰ, ਸੁਖਵਿੰਦਰ ਮੈਮ, ਸਾਰੀ ਟੀਮ ਇਹਨਾਂ ਦੀ ਬਹੁਤ ਬਹੁਤ ਮਤਲਬ ਕਿ ਵਧਾਈ ਦੇ ਪਾਤਰ ਨੇ, ਜੇ ਇੰਨੇ ਛੋਟੇ ਛੋਟੇ ਬੱਚਿਆਂ ਨੂੰ ਉੱਪਰ ਲੈ ਕੇ ਜਾਣ ਲਈ ਸਾਥ ਦੇ ਰਹੇ ਨੇ। Thank you sir.
ਹਾਂਜੀ ਮੈਮ, ਹਾਂਜੀ ਮੈਮ, ਕੀ ਕਹਿਣਾ ਚਾਹੋਗੇ?
ਮੈਂ ਸੈਲਜਾ ਤੇ ਮੈਂ ਮੈਡਮ ਦਾ ਬਹੁਤ ਵਧੀਆ ਸ਼ੁਕਰੀਆ ਅਦਾ ਕਰਨਾ ਚਾਹੁੰਦੀ ਹਾਂ ਕਿ ਇਹਨਾਂ ਨੇ ਇੰਨਾ ਵਧੀਆ ਕੰਮ ਕਰ ਰਹੇ ਹੈ ਕਿ ਬੱਚਿਆਂ ਨੂੰ ਉੱਪਰ ਉਠਾ ਰਹੇ ਹੈ, ਉਹਨਾਂ ਨੂੰ ਪੜ੍ਹਾਈ ਸਿੱਖਿਆ ਦੇ ਰਹੇ ਹੈ, ਸਾਰਾ ਕੰਮ ਬਹੁਤ ਅੱਛਾ ਕਰ ਰਹੇ ਹੈ।
ਜੀ।
ਮੈਂ ਬਹੁਤ ਸ਼ੁਕਰੀਆ, ਹਾਂਜੀ, thank you.
ਹਾਂਜੀ ਬੇਟੇ, ਕਿਸ ਤਰ੍ਹਾਂ ਲੱਗਿਆ ਅੱਜ?
गुड मॉर्निंग ऑल ऑफ you. मेरा नाम हरियोग है। मैं जीत कॉन्वेंट स्कूल में पढ़ता हूँ। मेरी मैम का नाम सोनिया मैम है। हमें हमेशा अच्छे कर्म सिखाती है, रोज़ पढ़ाती है। इंग्लिश, मैथ, हिंदी, पंजाबी सब सिखाती है मैम। ड्राइंग, मूर्तियाँ बनाना, हर चीज़ हमारी मैम सिखाती है। डांस, ये जो हम कर रहे हैं, सारी हमारी मैम ने सिखाया है। हमारी बड़ी मैम का नाम सुखविंदर मैम है। जीपी सर, कीर्ति ग्रोवर मैम ने हमारा बहुत साथ दिया है। प्लीज़ हमारी मैडम का साथ दीजिए तो हम और पढ़ना चाहते हैं। Thank you.
Thank you. ਸੋ ਦੋਸਤੋ, ਇਹ ਜਿਹੜਾ ਅੱਜ ਤੁਸੀਂ ਸਾਰਾ ਦੇਖਿਆ, ਟੀਮ ਵਰਕ ਆ। ਮਨਜੀਤ ਭਾਜੀ, ਮੇਰੇ ਵੱਡੇ ਭਾਜੀ, ਹਮੇਸ਼ਾ ਮੇਰਾ ਸਾਥ ਦਿੰਦੇ ਨੇ ਤੇ ਪ੍ਰਮਾਤਮਾ ਇਹਨਾਂ ਦੀ ਚੜ੍ਹਦੀ ਕਲਾ ਰੱਖੇ। ਅੱਜ ਗੱਲ ਉਸ ਤੋਂ ਬਾਅਦ ਹਾਂਜੀ ਗੋਇਲ ਜੀ, ਆਪਣਾ ਸੁਖਵਿੰਦਰ ਮੈਡਮ, ਇਹ ਇਕੱਲੇ ਬੰਦੇ ਦਾ ਕੁਝ ਨਹੀਂ ਹੁੰਦਾ, ਇਹ ਟੀਮ ਵਰਕ ਹੀ ਹੁੰਦਾ। ਅੱਜ ਇਹ ਟੀਮ ਵਰਕ ਆ ਸਾਡਾ ਜਿਹੜਾ ਤੁਹਾਡੇ ਸਾਹਮਣੇ। ਹਾਂਜੀ, ਬੋਲੋ ਜੀ।
ਇਹ ਆ ਦੇਖੋ ਨਾ, ਇੱਥੋਂ।
मेरा नाम है, मैं मैं हम छोटे छोटे बच्चे, हम छोटे छोटे बच्चे हैं, बात हमारे सच्चे, बात हमारे सच्चे हैं, दिल के हम सच्चे हैं, दिल के हम सच्चे हैं, वादों से अपन हैं। बालों के हम पक्के हैं। हम भी सड़क जाएंगे। हम भी सड़क जाएंगे। सीने में गोली खाएंगे। सीने में गोली खाएंगे। जय हिंद। जय हिंद।
ਜੈ ਹਿੰਦ।
ਇਸ ਬੱਚੇ ਨੇ ਦੇਖੋ,
Thank you.
ਇਸ ਬੱਚੇ ਨੇ ਦੇਖੋ ਕਿੰਨਾ ਸੋਹਣਾ ਯਾਦ ਕਰਕੇ ਰੱਖਿਆ। ਮੈਂ ਅੱਗੇ ਇੱਕ ਬੱਚੇ ਨੂੰ ਪੁੱਛੀਏ ਕਿ ਅਸੀਂ ਆਪਣਾ ਨਾਮ ਹੀ ਭੁੱਲ ਜਾਂਦੇ ਹਾਂ, ਪਰ ਇਸ ਬੱਚੇ ਦੀ ਕਿੰਨੀ ਯਾਦਦਾਸ਼ਤ ਹੈ ਔਰ ਇਹ ਸਾਰੀ ਮਿਹਨਤ ਇਹਨਾਂ ਦੇ ਟੀਚਰ ਦੀ ਹੈ।
ਜੀ ਜੀ।
Thank you teacher ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਬੱਚੇ ਨੂੰ ਅਸ਼ੀਰਵਾਦ ਹੈ ਕਿ ਬੱਚਾ ਵਧੀਆ ਲਿਖੇ।
ਮੈਂ ਟੀਚਰ ਨੂੰ ਵੀ ਬੁਲਾਉਣਾ ਚਾਹੂੰਗਾ। ਤੇ ਤੁਸੀਂ ਕਿੰਨੇ ਚਿਰ ਦੇ ਬੱਚੇ ਜਿਹੜੇ ਆ ਤਿਆਰ ਕੀਤੇ ਆ ਜੀ?
ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਮੇਰਾ ਨਾਮ ਸੋਨੀਆ ਹੈ। ਮੈਂ ਜੀਤ ਫਾਊਂਡੇਸ਼ਨ ਨਾਲ 2012 ਤੋਂ ਜੁੜੀ ਹੋਈ ਹਾਂ। ਮੈਂ ਜੀਤ ਫਾਊਂਡੇਸ਼ਨ, ਇਹਨਾਂ ਨੇ ਮੈਨੂੰ ਮੌਕਾ ਦਿੱਤਾ ਕਿ ਮੈਂ ਇੱਥੇ ਛੋਟੇ ਛੋਟੇ ਬੱਚਿਆਂ ਨੂੰ ਪੜ੍ਹਾ ਸਕਾਂ। ਮੈਨੂੰ ਬਹੁਤ ਅੱਛਾ ਲੱਗਿਆ। ਮੈਡਮ ਨੇ ਮੈਨੂੰ ਇਸ ਲਾਇਕ ਸਮਝਿਆ ਕਿ ਮੈਂ ਇੱਥੇ ਬੱਚਿਆਂ ਨੂੰ ਸਟੱਡੀ ਕਰਵਾ ਰਹੀ ਹਾਂ ਔਰ ਇਹ ਬੱਚੇ ਬਹੁਤ ਅੱਛੇ ਨੇ, ਬਹੁਤ ਟੈਲੈਂਟਡ ਬੱਚੇ ਨੇ। ਇੱਕ ਵਾਰ ਇੱਕ ਅੱਧੇ ਕਹਿੰਦੇ ਨਾ, ਵੱਡੇ ਵੱਡੇ ਸਕੂਲਾਂ 'ਚ ਬੱਚੇ ਨੂੰ ਸਮਝਦੇ, ਟਿਊਸ਼ਨ ਵਗੈਰਾ ਜਾਂਦੇ, ਲੇਕਿਨ ਇਹ ਬੱਚੇ ਇੰਨੇ ਇੰਟੈਲੀਜੈਂਟ ਨੇ ਨਾ, ਇੱਕ ਅੱਧੀ ਵਾਰੀ ਸਮਝਾਓ, ਉਹਨਾਂ ਦਾ ਦਿਮਾਗ ਬਹੁਤ ਤੇਜ਼ ਹੈ, ਸਭ ਕੁਝ ਸਮਝ ਜਾਂਦੇ ਨੇ। ਇਹਨਾਂ ਨੂੰ ਡਾਂਸਿੰਗ, ਸਿੰਗਿੰਗ, ਕੁਝ ਵੀ ਕਰਵਾ ਲਓ ਤੁਸੀਂ, ਆਰਟ, ਕਰਾਫਟ, ਮੂਰਤੀਆਂ ਬਣਾਉਣਾ, ਸਟੱਡੀ ਦੇ ਰਿਲੇਟਿਡ ਕੁਝ ਵੀ ਪੁੱਛ ਲਓ, ਸਭ ਕੁਝ ਆਉਂਦਾ। ਬਹੁਤ ਇੰਟੈਲੀਜੈਂਟ ਬੱਚੇ ਨੇ ਔਰ ਮੈਂ ਬਹੁਤ ਖੁਸ਼ ਹਾਂ ਜੀਤ ਫਾਊਂਡੇਸ਼ਨ ਦੀ ਟੀਮ ਨਾਲ ਜੁੜੀ। Thank you.
Thank you. ਸੋ ਮੈਂ ਅੱਜ ਸਾਰੇ ਆਪਣੇ ਲਈ ਤਾੜੀਆਂ ਮਾਰ ਦਿਓ ਬੱਚੋ ਪਹਿਲਾਂ। ਔਰ ਅੱਜ ਤੁਸੀਂ ਸਾਰੇ, ਹਾਂ, ਸਾਰੇ ਹੀ ਸਿਲੈਕਟ ਹੋ, ਸਾਰੇ ਹੀ ਸਿਲੈਕਟ ਹੋ ਤੇ ਸਾਰੇ ਸਿਲੈਕਟ ਹੋ ਜਿਨ੍ਹਾਂ ਨੇ ਪਰਫਾਰਮੈਂਸ ਕੀਤੀ ਹੈ। ਤੇ ਹਾਂ, ਤੇ ਦੂਸਰੀ ਗੱਲ ਵੀ, ਹਾਂਜੀ, ਤੇ ਸੁਖਵਿੰਦਰ ਮੈਡਮ ਗਿਫਟ ਵੀ ਲੈ ਕੇ ਆਏ ਨੇ ਤੇ ਜਿੰਦਰ ਮੈਡਮ ਵੀ ਲੈ ਕੇ ਆਏ ਨੇ। ਸੋ ਦੋਸਤੋ, ਤੁਸੀਂ ਸਾਰੀ ਸਿਲੈਕਟ ਹੋ। ਗ੍ਰੈਂਡ ਫਿਨਾਲੇ ਜਿਹੜਾ ਹੋਣਾ ਵਾ 7 ਦਸੰਬਰ ਨੂੰ ਹੋਣਾ ਵਾ, ਉਹਦੇ ਵਿੱਚ ਪਾਰਟਿਸਿਪੇਟ ਕਰਨਾ। ਪਰ ਮੈਡਮ, ਉਹ 'ਚ ਨਾ ਗਰੁੱਪ ਕਰਕੇ ਕਰਾਇਓ, ਸਿੰਗਲ ਸੋਲੋ ਸੋਲੋ ਨਹੀਂ ਕਰਨੀ, ਉਹਦੇ ਵਿੱਚ ਸੋਲੋ ਘੱਟ ਕਰਨੀ ਆਪਾਂ ਨੇ। ਉੱਥੇ ਗਰੁੱਪ ਜਿਹੜਾ ਜਿਵੇਂ ਗਰੁੱਪ ਡਾਂਸ, ਗਰੁੱਪ ਪਰਫਾਰਮੈਂਸ ਹੋਣਾ, ਠੀਕ ਹੈ ਜੀ? ਤੇ ਇੱਕ ਗਰੁੱਪ ਫੋਟੋ ਜ਼ਰੂਰ ਹੋਊਗੀ, ਸਾਰੇ ਬੱਚੇ, ਸਾਰੇ ਜਾਣੇ ਆ, ਸਾਰੇ ਇੱਥੇ ਨਾ ਪੂਰੇ ਬੱਚੇ ਬੈਠ ਜਾਣਗੇ। Thank you. ਕੱਟ ਕਰ ਦੋ ਜੀ।
ਹਾਂਜੀ, ਮੈਂ ਜੀਤ ਫਾਊਂਡੇਸ਼ਨ ਔਰ Association of Lions Club District Triple 2N ਵੱਲੋਂ ਵੀ ਬਹੁਤ thanks ਕਰਦੀ ਹਾਂ। ਅੱਜ ਜੀਤ ਫਾਊਂਡੇਸ਼ਨ ਸਲਮ ਏਰੀਆ ਅੰਬੇਡਕਰ ਨਗਰ ਦੁੱਗਰੀ ਰੋਡ ਦੇ ਸਾਰੇ ਹੀ ਬੱਚਿਆਂ ਨੇ ਅੱਜ ਜੋ ਸੁਪਰ ਸਟਾਰ ਟੈਲੈਂਟ ਸ਼ੋਅ ਹੋ ਰਿਹਾ ਹੈਗਾ ਆ Cnwchannel ਵੱਲੋਂ ਵੀ, ਉਹਦੇ ਵਿੱਚ ਆਪਣੀ ਪਰਫਾਰਮੈਂਸ ਦਿੱਤੀ ਹੈਗੀ ਹੈ। ਮੈਂ ਬਹੁਤ thanks ਕਰਦੀ ਹਾਂ ਪ੍ਰਦੀਪ ਵੀਰ ਜੀ ਦਾ, ਜਿਨ੍ਹਾਂ ਨੇ ਸਲਮ ਏਰੀਆ ਦੇ ਬੱਚਿਆਂ ਨੂੰ ਇੱਕ ਮੌਕਾ ਦਿੱਤਾ ਹੈ ਕਿ ਇਹ ਵੀ ਸੁਪਰ ਸਟਾਰ ਦੇ ਇਸ ਸ਼ੋਅ ਦਾ ਇੱਕ ਹਿੱਸਾ ਬਣਨਗੇ। ਔਰ ਕਿਉਂਕਿ ਇਹ ਜਿੱਥੇ ਪੜ੍ਹਾਈ ਕਰ ਰਹੇ ਨੇ, ਉੱਥੇ ਇਹਨਾਂ ਦੇ ਵਿੱਚ ਜੋ ਟੈਲੈਂਟ ਛੁਪਿਆ ਹੈ, ਸੋਨੀਆ ਮੈਡਮ ਔਰ ਸਾਰੇ ਟੀਚਰਸ ਵੱਲੋਂ ਵੀ ਇਹਨਾਂ ਦੇ ਉਸ ਟੈਲੈਂਟ ਨੂੰ ਵੀ ਉਭਾਰਨ ਦੀ ਇੱਕ ਮੌਕਾ ਦਿੱਤਾ ਜਾ ਰਿਹਾ ਹੈਗਾ ਹੈ। ਸਾਰੇ ਹੀ ਜੋ ਸਾਥੀ ਇੱਥੇ ਆਏ ਨੇ, ਉਹਨਾਂ ਦਾ ਮੈਂ thanks ਕਰਦੀ ਹਾਂ, ਸਪੈਸ਼ਲੀ ਆਪਣੇ ਜੀਐਸ ਪੰਛੀ ਸਾਹਿਬ, ਔਰ ਇਹਨਾਂ ਨੇ ਵੀ ਆਪਣਾ ਟੈਲੈਂਟ ਅੱਜ ਇੱਥੇ ਦਿਖਾਇਆ ਹੈਗਾ ਹੈ। ਜਿਹੜਾ ਇਹ ਟੈਲੈਂਟ ਜਿਸ ਤਰ੍ਹਾਂ ਇਹਦੇ ਵਿੱਚ 7 ਤੋਂ ਲੈ ਕੇ 70 ਸਾਲ ਤੱਕ ਦੇ ਕੋਈ ਵੀ ਪਾਰਟਿਸਿਪੇਸ਼ਨ ਇਹਦੇ ਵਿੱਚ ਕਰ ਸਕਦਾ ਸੀ, ਲੇਕਿਨ 82 ਇਅਰਸ ਦੇ ਜਿਹੜੇ ਆਪਣੇ ਸਾਡੇ ਪ੍ਰਿੰਸੀਪਲ ਸੈਕਟਰੀ ਸਾਹਿਬ ਹੈ, ਉਹਨਾਂ ਨੇ ਵੀ ਪਰਫਾਰਮ ਕੀਤਾ ਹੈ। ਮੈਂ ਸਾਰਿਆਂ ਨੂੰ ਕਹਿੰਦੀ ਹਾਂ ਕਿ ਆਓ, ਇਸ ਦੇ ਵਿੱਚ ਤੁਹਾਨੂੰ ਇੱਕ ਐਸਾ ਮੰਚ ਦਿੱਤਾ ਗਿਆ ਹੈਗਾ Cnwchannel ਵੱਲੋਂ ਵੀ, ਲੋਕ ਦਰਦ ਅਖ਼ਬਾਰ ਵੱਲੋਂ ਵੀ, ਕਿ ਤੁਸੀਂ ਆਪਣੇ ਟੈਲੈਂਟ ਨੂੰ ਸ਼ੋਅ ਕਰ ਸਕਦੇ ਹੋ। ਇਹਦੇ ਵਿੱਚ ਕੋਈ ਵੀ ਪੈਸਾ ਨਹੀਂ ਹੈ, ਤੁਸੀਂ ਜਸਟ ਆ ਕੇ ਆਪਣੀ ਪਰਫਾਰਮੈਂਸ ਦਿਓ ਤੇ ਲਾਸਟ ਦੇ ਵਿੱਚ ਆਪਾਂ ਇਸ ਦਾ ਹਿੱਸਾ ਬਣੀਏ ਔਰ ਜੇਤੂ ਰਹੀਏ ਔਰ ਕੋਸ਼ਿਸ਼ ਕਰੀਏ ਕਿ ਤੁਹਾਡੇ ਆਸ-ਪਾਸ ਜਿਹਦੇ ਵਿੱਚ ਵੀ ਕੋਈ ਟੈਲੈਂਟ ਛੁਪਿਆ ਹੋਇਆ ਹੈ ਔਰ ਉਹਨੂੰ ਮੌਕਾ ਨਹੀਂ ਮਿਲਿਆ, ਤੇ ਤੁਸੀਂ ਇਹਦੇ ਵਿੱਚ ਤੁਹਾਨੂੰ ਖੁੱਲੇ ਮੌਕੇ ਹੈਗੇ ਨੇ, ਇਹਦਾ ਹਿੱਸਾ ਬਣੋ। Thank you all of you, ਸਾਰਿਆਂ ਦਾ ਬਹੁਤ ਬਹੁਤ thank you.
Thank you. ਔਰ ਵੀਡੀਓ ਬਣਾ ਲਈ।
ਫੋਟੋ ਵੀ ਲੈ ਲਈ ਆਪਾਂ।
ਬਹੁਤ thanks ਕਰਦੀ ਹਾਂ। ਜੀਤ ਫਾਊਂਡੇਸ਼ਨ ਸਲਮ ਏਰੀਆ ਅੰਬੇਦਕਰ ਨਗਰ ਦਿੱਲੀ ਰੋਡ ਦੇ ਸਾਰੇ ਹੀ ਬੱਚਿਆਂ ਨੇ ਅੱਜ ਜੋ ਸੁਪਰ ਸਟਾਰ ਟੈਲੈਂਟ ਸ਼ੋਅ ਹੋ ਰਿਹਾ ਹੈਗਾ ਹੈ Cnwchannel ਵੱਲੋਂ ਵੀ, ਉਹਦੇ ਵਿੱਚ ਆਪਣੀ ਪਰਫਾਰਮੈਂਸ ਦਿੱਤੀ ਹੈਗੀ ਹੈ। ਮੈਂ ਬਹੁਤ thanks ਕਰਦੀ ਹਾਂ ਪ੍ਰਦੀਪ ਜੀ ਦਾ, ਜਿਨ੍ਹਾਂ ਨੇ ਸਲਮ ਏਰੀਆ ਦੇ ਬੱਚਿਆਂ ਨੂੰ ਇੱਕ ਮੌਕਾ ਦਿੱਤਾ ਹੈ ਕਿ ਇਹ ਵੀ ਸੁਪਰਸਟਾਰ ਦੇ ਇਸ ਸ਼ੋਅ ਦਾ ਇੱਕ ਹਿੱਸਾ ਬਣਨਗੇ। ਔਰ ਕਿਉਂਕਿ ਇਹ ਜਿੱਥੇ ਪੜ੍ਹਾਈ ਕਰ ਰਹੇ ਨੇ, ਉੱਥੇ ਇਹਨਾਂ ਦੇ ਵਿੱਚ ਜੋ ਟੈਲੈਂਟ ਛੁਪਿਆ ਹੈ, ਸੋਨੀਆ ਮੈਡਮ ਔਰ ਸਾਰੇ ਟੀਚਰਸ ਵੱਲੋਂ ਵੀ ਇਹਨਾਂ ਦੇ ਉਸ ਟੈਲੈਂਟ ਨੂੰ ਉਭਾਰਨ ਦੀ ਇੱਕ ਮੌਕਾ ਦਿੱਤਾ ਜਾ ਰਿਹਾ ਹੈਗਾ ਹੈ। ਸਾਰੇ ਹੀ ਜੋ ਸਾਥੀ ਇੱਥੇ ਆਏ ਨੇ, ਉਹਨਾਂ ਦਾ ਮੈਂ thanks ਕਰਦੀ ਹਾਂ, ਸਪੈਸ਼ਲੀ ਆਪਣੇ ਜੀਐਸ ਪੰਛੀ ਸਾਹਿਬ, ਔਰ ਇਹਨਾਂ ਨੇ ਵੀ ਆਪਣਾ ਟੈਲੈਂਟ ਅੱਜ ਇੱਥੇ ਦਿਖਾਇਆ ਹੈਗਾ ਹੈ। ਜਿਹੜਾ ਇਹ ਟੈਲੈਂਟ ਜਿਸ ਤਰ੍ਹਾਂ ਇਹਦੇ ਵਿੱਚ 7 ਤੋਂ ਲੈ ਕੇ 70 ਸਾਲ ਤੱਕ ਦੇ ਕੋਈ ਵੀ ਪਾਰਟਿਸਿਪੇਸ਼ਨ ਇਹਦੇ ਵਿੱਚ ਕਰ ਸਕਦਾ ਸੀ, ਲੇਕਿਨ 82 ਇਅਰਸ ਦੇ ਜਿਹੜੇ ਆਪਣੇ ਸਾਡੇ ਪ੍ਰਿੰਸੀਪਲ ਸੈਕਟਰੀ ਸਾਹਿਬ ਹੈ, ਉਹਨਾਂ ਨੇ ਵੀ ਪਰਫਾਰਮ ਕੀਤਾ ਹੈ। ਮੈਂ ਸਾਰਿਆਂ ਨੂੰ ਕਹਿੰਦੀ ਹਾਂ ਕਿ ਆਓ, ਇਸ ਦੇ ਵਿੱਚ ਤੁਹਾਨੂੰ ਇੱਕ ਐਸਾ ਮੰਚ ਦਿੱਤਾ ਗਿਆ ਹੈਗਾ Cnwchannel ਵੱਲੋਂ ਵੀ, ਲੋਕ ਦਰਦ ਅਖ਼ਬਾਰ ਵੱਲੋਂ ਵੀ, ਕਿ ਤੁਸੀਂ ਆਪਣੇ ਟੈਲੈਂਟ ਨੂੰ ਸ਼ੋਅ ਕਰ ਸਕਦੇ ਹੋ। ਇਹਦੇ ਵਿੱਚ ਕੋਈ ਵੀ ਪੈਸਾ ਨਹੀਂ ਹੈ, ਤੁਸੀਂ ਜਸਟ ਆ ਕੇ ਆਪਣੀ ਪਰਫਾਰਮੈਂਸ ਦਿਓ ਤੇ ਲਾਸਟ ਦੇ ਵਿੱਚ ਆਪਾਂ ਇਸ ਦਾ ਹਿੱਸਾ ਬਣੀਏ ਔਰ ਜੇਤੂ ਰਹੀਏ ਔਰ ਕੋਸ਼ਿਸ਼ ਕਰੀਏ ਕਿ ਤੁਹਾਡੇ ਆਸ-ਪਾਸ ਜਿਹਦੇ ਵਿੱਚ ਵੀ ਕੋਈ ਟੈਲੈਂਟ ਛੁਪਿਆ ਹੋਇਆ ਹੈ ਔਰ ਉਹਨੂੰ ਮੌਕਾ ਨਹੀਂ ਮਿਲਿਆ, ਤੇ ਤੁਸੀਂ ਇਹਦੇ ਵਿੱਚ ਤੁਹਾਨੂੰ ਖੁੱਲੇ ਮੌਕੇ ਹੈਗੇ ਨੇ, ਇਹਦਾ ਹਿੱਸਾ ਬਣੋ। Thank you all of you, ਸਾਰਿਆਂ ਦਾ ਬਹੁਤ ਬਹੁਤ thank you.
ਆਡੀਸ਼ਨ ਦਿੱਤੇ ਗਏ ਆ ਅੱਜ, ਜੀਤ ਕਨਵੈਂਟ ਸਕੂਲ ਦੇ ਆਡੀਸ਼ਨ ਦਿੱਤੇ ਗਏ, ਬਹੁਤ ਹੀ ਸਕਸੈਸਫੁਲ ਆਡੀਸ਼ਨ ਹੋਇਆ, ਬਹੁਤ ਹੀ ਬੱਚਿਆਂ ਦੇ ਟੈਲੈਂਟ ਸੀ। ਤੇ ਮੈਂ ਸੁਖਵਿੰਦਰ ਮੈਡਮ ਦਾ, ਜੀਤ ਫੌਂਡੇਸ਼ਨ ਵਾਲੇ ਮੈਡਮ ਦਾ, ਉਹਨਾਂ ਦਾ ਧੰਨਵਾਦ ਕਰਦਾ, ਉਹਨਾਂ ਦੀ ਟੀਮ ਦਾ ਧੰਨਵਾਦ ਕਰਦਾ, ਪੂਰੇ ਆਪਣਾ ਗੋਇਲ ਸਾਹਿਬ ਦਾ ਧੰਨਵਾਦ ਕਰਦਾ, ਮਨਜੀਤ ਭਾਈ ਦਾ ਧੰਨਵਾਦ ਕਰਦਾ, ਜਿੰਨੇ ਵੀ ਅੱਜ ਆਏ ਆ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ, ਸਪੈਸ਼ਲੀ ਬੱਚਿਆਂ ਦਾ ਧੰਨਵਾਦ ਕਰਦਾ, ਬਹੁਤ ਹੀ ਸੋਹਣਾ ਟੈਲੈਂਟ ਉਹਨਾਂ ਨੇ ਦਿਖਾਇਆ। Thank you. ਜੇ ਤੁਸੀਂ ਵੀ ਆਪਣੇ ਸਕੂਲ 'ਚ
ਵੱਡੀ
ਤੁਹਾਨੂੰ ਮੈਂ ਕਹਿੰਦਾ ਇਹ ਗੱਡੀਆਂ
ਤੁਸੀਂ ਆਪਣਾ ਦੇ ਦਿਓ ਜਾਂ ਮੇਰੇ
ਮੈਡਮ।
ਸਰ, ਮੈਂ ਇੱਕ ਮਿੰਟ ਮਾੜਾ ਜਿਹਾ ਇਹਦੇ ਵਿੱਚ।
ਕੀ ਕਰਨਾ, ਫੋਟੋ ਕਰਨੀ ਹੈ ਕਿ ਵੀਡੀਓ?
ਬਣਾ ਲਓ, ਜੋ ਵੀ ਬਣਵਾਉਣਾ ਮੈਮ, ਜੋ ਮੈਂ
ਫੋਟੋ ਹੀ ਕਰਨੀ ਹੈ ਨਾ ਕਲਿੱਕ ਬਸ?
ਬਸ।
ਇਹਨਾਂ ਦੀ?
ਬਣਾਣਾ, ਫੋਟੋ ਖਿੱਚ ਦੋ, ਦੋ, ਤਿੰਨ, ਚਾਰ, ਇੱਕ ਮਿੰਟ, ਇੱਕ ਮਿੰਟ।
ਆਇਓ, ਫੋਟੋ ਖਿੱਚਣ ਵਾਲੇ ਦੇਖੋ ਕਿੰਨੇ ਆਣੇ ਆ।
ਸਰ, ਇੱਕ ਮਿੰਟ, ਖਾਲੀ ਕਰ ਦੀ, ਇੱਕ ਮਿੰਟ ਬਸ।
ਉਹ ਤੁਹਾਨੂੰ ਭੇਜ ਦੇਣਗੇ ਫੋਟੋ।
ਉਹ ਸਰ ਆਉਂਦੀ ਨਹੀਂ ਮੁੜ ਕੇ। ਚਲੋ ਮੈਡਮ, ਆ ਬਸ ਇੱਕ ਅੱਧੀ ਇਹਦੇ ਵਿੱਚ ਖਿੱਚ ਦੇਣਾ।
ਹਾਂਜੀ ਮੈਡਮ, ਤੁਸੀਂ ਵੀ ਆਇਓ।
ਠੀਕ ਹੈ, ਇਹਦੇ ਵਿੱਚ। ਚਲੋ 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 ਬੱਚੋ।
ਸੁਖਵਿੰਦਰ ਮੈਡਮ, ਤੁਸੀਂ ਵੀ ਹੋ ਜਾਓ, ਮੈਂ ਵੀਡੀਓ ਬਣਾਉਣਾ। ਹੁਣ ਕੋਈ ਲਾਈਵ ਨਹੀਂ ਜਾਂਦਾ ਪਿਆ। ਚਲੋ ਜੀ, ਚਲੋ ਜੀ, ਫੜੀ ਜਾਓ। ਹਾਂਜੀ ਮੈਡਮ, ਨਾਲ ਐਪਰੀਸ਼ੀਏਟ ਕਰ ਦਿਓ ਥੋੜਾ ਜਿਹਾ। ਤੂੰ ਵੀ ਕਰ ਲਾ।
ਸੁਖਵਿੰਦਰ ਕੌਰ ਜੀ ਤੇ ਅਲਾਇੰਸ ਤੋਂ ਪੰਛੀ ਸਾਹਿਬ, ਹੋਰ ਵੀ ਮੇਰੇ ਜਿਹੜੇ ਭੈਣ ਭਰਾ ਸਭ ਖੜੇ ਨੇ। ਪਿਆਰੇ ਬੱਚਿਓ, ਪਹਿਲਾਂ ਤਾਂ ਆਪਾਂ ਫਤਿਹ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਜ਼ਿਆਦਾ ਘੱਟ ਬੰਦੇ ਹੁੰਦੇ ਨੇ ਅੱਜ ਦੀ ਡੇਟ ਵਿੱਚ। ਹੈਗੀਆਂ ਨੇ ਸੰਸਥਾਵਾਂ ਬਹੁਤ ਨੇ, ਪਰ ਫਿਰ ਵੀ ਜ਼ਿਆਦਾਤਰ ਬੰਦੇ ਜਿਹੜੇ ਨੇ ਉਹ ਆਪਣੇ ਬਾਰੇ ਸੋਚਦੇ ਨੇ, ਆਪਣੇ ਪਰਿਵਾਰਾਂ ਬਾਰੇ ਸੋਚਦੇ ਨੇ। ਦੂਸਰਿਆਂ ਬਾਰੇ ਸੋਚਣਾ, ਬਿਲਕੁਲ ਸਹੀ ਕਿਹਾ ਭੈਣ ਜੀ ਨੇ, ਦੂਸਰਿਆਂ ਬਾਰੇ ਸੋਚਣਾ ਹੀ ਇੱਕ ਸਹੀ ਜ਼ਿੰਦਗੀ ਹੈ।
ਤੇ ਜਿਵੇਂ ਭੈਣ ਜੀ ਹੋਣਾਂ ਦੱਸਿਆ ਵੀ ਇਹ ਚਲਾ ਰਹੇ ਨੇ ਆਪਣੇ ਜੀਤ ਫਾਊਂਡੇਸ਼ਨ, ਜਿਹਦੇ ਵਿੱਚ ਜ਼ਿਆਦਾਤਰ ਬੱਚਿਆਂ ਨੂੰ ਸਟੱਡੀ ਵੀ ਕਰਾ ਰਹੇ ਨੇ, ਸਾਡੇ ਬੱਚਿਆਂ ਨੂੰ ਸਿਖਲਾਈ ਦੇ ਰਹੇ ਨੇ, ਕਿੱਤਾ ਸਿਖਲਾਈ ਦੇ ਰਹੇ ਨੇ। ਤੇ ਵੈਸੇ ਮੈਂ ਤਾਂ ਆਪਣੇ ਵੱਲੋਂ, ਆਪਣੀ ਆਮ ਆਦਮੀ ਪਾਰਟੀ ਵੱਲੋਂ, ਸਾਡੇ ਐਮਐਲਏ ਸ਼੍ਰੀਮਤੀ ਰਜਿੰਦਰਪਾਲ ਕੌਰ ਸ਼ੀਨਾ ਜੀ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਪਿਆਰੇ ਵਿਦਿਆਰਥੀਓ, ਸਭ ਤੋਂ ਵੱਡੀ ਗੱਲ ਇਹ ਆ ਵੀ ਜ਼ਿੰਦਗੀ ਦਾ ਟੀਚਾ ਮਿੱਥੋ, ਪੜ੍ਹਾਈ ਦਾ ਸਭ ਵਾਸਤੇ ਇੱਕ ਆ। ਜੋ ਅੱਜ ਦੀ ਸਾਡਾ ਹਿੰਦੁਸਤਾਨ ਜਿਹੜਾ ਆਜ਼ਾਦ ਆ, ਉਹ ਸਮਾਂ ਪਹਿਲਾਂ ਇੱਕ ਸਮਾਂ ਸੀ ਜਦੋਂ ਸਾਡਾ ਦੇਸ਼ ਗੁਲਾਮ ਸੀ ਕਿਸੇ ਵੇਲੇ, ਉਦੋਂ ਜਿਹੜੀ ਆ ਪੜ੍ਹਾਈ ਆ, ਜਿਹੜੇ ਅੰਗਰੇਜ਼ ਸੀ ਕੁਛ ਲੈਵਲ ਤੱਕ ਸਾਨੂੰ ਪੜ੍ਹਨ ਦਿੰਦੇ ਸੀ ਜਾਂ ਕੁਛ ਲੈਵਲ ਤੱਕ ਸਾਨੂੰ ਅਹੁਦੇ ਦਿੰਦੇ ਸੀ। ਵੱਡੇ ਅਹੁਦੇ ਸਾਡੇ ਕੋਲ ਨਹੀਂ ਸੀ ਹੈਗੇ, ਹਿੰਦੁਸਤਾਨੀਆਂ ਕੋਲ ਨਹੀਂ ਸੀ ਹੈਗੇ। ਲੇਕਿਨ ਸਾਡਾ ਅੱਜ ਦੇਸ਼ ਆਜ਼ਾਦ ਆ। ਮਿਹਨਤ ਤੁਹਾਡੀ ਆ, ਮਿਹਨਤ ਤੁਹਾਡੀ ਆ, ਤੁਸੀਂ ਜੋ ਜ਼ਿੰਦਗੀ 'ਚ ਬਣਨਾ ਬਣ ਸਕਦੇ ਜੇ। ਸਰਕਾਰ ਵੱਲੋਂ, ਦੇਸ਼ ਵੱਲੋਂ ਕੋਈ ਮਨਾਹੀ ਨਹੀਂ ਤੁਹਾਨੂੰ, ਠੀਕ ਹੈ। ਆਪਣਾ ਜ਼ਿੰਦਗੀ ਦਾ ਟੀਚਾ ਮਿੱਥੋ ਕਿ ਤੁਸੀਂ ਬਣਨਾ ਕੀ ਆ। ਜਿਹੜਾ ਵੀ ਜ਼ਿੰਦਗੀ ਦਾ ਟੀਚਾ ਮਿੱਥੋਗੇ, ਉਸ ਟੀਚੇ ਦੇ ਉੱਤੇ ਮਿਹਨਤ ਕਰਿਓ, ਠੀਕ ਹੈ। ਕਿਤੇ ਇੱਕ ਵਾਰੀ ਜ਼ਰੂਰੀ ਨਹੀਂ ਕਿ ਆਪਾਂ ਪਹਿਲੀ ਵਾਰੀ ਜਾਂਦੇ ਤੇ ਪਹਿਲੀ ਵਾਰੀ ਅਸੀਂ ਫਸਟ ਆ ਜਾਂਦੇ, ਕੋਈ ਜ਼ਰੂਰੀ ਨਹੀਂ ਹੁੰਦਾ, ਠੀਕ ਹੈ। ਲੇਕਿਨ ਟੀਚਾ ਜੇ ਸਾਡਾ ਹੋਵੇ, ਲਗਾਤਾਰ ਉਹਤੇ ਚੋਟ ਮਾਰਦੇ ਰਹੋ। ਜਿਵੇਂ ਇੱਕ ਪੱਥਰ ਤੋਂ ਮੂਰਤੀ ਬਣਦੀ ਆ ਤੇ ਉਹਦੇ ਉੱਤੇ ਲਗਾਤਾਰ ਸੱਟਾਂ ਵੱਜਦੀਆਂ ਨੇ, ਬਹੁਤ ਬਰੀਕ ਛੈਣੀ ਹੁੰਦੀ ਜਦੋਂ ਮੂਰਤੀ ਬਣਾਉਂਦੇ ਪੱਥਰ ਦੇ ਵਿੱਚੋਂ, ਠੀਕ ਹੈ। ਲੇਕਿਨ ਉਹ ਲਗਾਤਾਰ ਸੱਟਾਂ ਸਹਿ ਸਹਿ ਕੇ, ਸਹਿ ਸਹਿ ਕੇ ਸੱਟਾਂ ਵੱਜਦੀਆਂ ਤੇ ਫਿਰ ਉਹ ਇੱਕ ਮੂਰਤੀ ਜਿਹੜੀ ਆ, ਉਹ ਜਦੋਂ ਤਿਆਰ ਹੁੰਦੀ ਆ ਤੇ ਫਿਰ ਲੋਕ ਉਹਨੂੰ ਨਮਸਕਾਰ ਕਰਦੇ ਨੇ। ਇਸ ਕਰਕੇ ਤੁਸੀਂ ਆਪਣਾ ਟੀਚਾ ਮਿੱਥੋ। ਵੈਸੇ ਬਹੁਤ ਕਿਸਮਤ ਵਾਲੇ ਜੇ ਵੀ ਇਹੋ ਜਿਹੀ ਫਾਊਂਡੇਸ਼ਨ ਆਪਾਂ ਨੂੰ ਮਿਲੀ ਆ, ਜਿਹੜੇ ਤੁਹਾਡੀ ਜਿਹੜੀ ਪ੍ਰਤਿਭਾ ਆ ਤੁਹਾਡੇ ਅੰਦਰ, ਉਹਨੂੰ ਬਾਹਰ ਕੱਢਦੇ ਪਏ ਨੇ। ਇਹਦੇ ਵਿੱਚ Cnwchannel ਦਾ, ਪ੍ਰਦੀਪ ਜੀ ਦਾ, ਬੜੇ ਲੰਬੇ ਸਮੇਂ ਤੋਂ ਚੱਲੇ ਹੋਏ ਨੇ, ਠੀਕ ਆ। ਸਾਡੇ ਆ ਭੈਣ ਭਰਾਵਾਂ ਦਾ, ਸਾਰਿਆਂ ਦਾ ਰੋਲ ਆ। ਤੇ ਮੈਂ ਆਸ ਕਰਦਾ ਕਿ ਤੁਸੀਂ ਸਾਰੇ ਕੋਈ ਟੀਚਾ ਮਿੱਥੋਗੇ ਤੇ ਇਹਨਾਂ ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਤੁਸੀਂ ਆਪਣੀ ਜ਼ਿੰਦਗੀ ਦੀਆਂ ਬੁਲੰਦੀਆਂ ਤੇ ਖੜੇ ਉਤਰੋਗੇ। ਧੰਨਵਾਦ। Thank you.
ਹਾਂ, ਬੁਲਾ ਲਓ। ਹਾਂਜੀ ਸਰ। ਠੀਕ।
ਮੈਂ ਲਾਇਨਸ ਕਲੱਬ ਇੰਟਰਨੈਸ਼ਨਲ ਤੋਂ ਵਾਈਸ ਐਂਡ ਪ੍ਰਿੰਸੀਪਲ ਸੈਕਟਰੀ, ਸਰਕਾਰ ਬਾਰੇ ਗੱਲ ਕੀਤੀ ਹੈ। ਅੱਜ ਅਖਬਾਰ 'ਚ ਪੜ੍ਹਿਆ ਮੈਂ, ਬਹੁਤ ਹੀ ਮੈਨੂੰ ਵਧੀਆ ਲੱਗਾ ਕਿ ਸਾਡੀ ਸਰਕਾਰ ਨੇ ਜਿਹੜੇ ਸਕੂਲਾਂ ਦੇ ਜਿਹੜੇ ਹੁਣ ਕਿੱਤਾ ਮੁਫਤ ਜਿਹੜੇ ਕੋਰਸ ਕਰਾਉਣੇ ਹਨ, ਉਹ ਇੱਕ ਐਡਾ ਵਧੀਆ ਉਪਰਾਲਾ ਹੈ ਕਿ ਮੈਨੂੰ ਲੱਗਦਾ ਹੈ ਕਿ ਅੱਜ ਤੋਂ 10-15 ਸਾਲ ਬਾਅਦ ਕੋਈ ਵੀ ਬੱਚਾ ਭੁੱਖਾ ਨਹੀਂ ਮਰੇਗਾ, ਕਿਉਂਕਿ ਉਹਨੂੰ ਕੁਛ ਨਾ ਕੁਛ ਆਉਂਦਾ ਹੋਏਗਾ। ਉਹ ਜਦੋਂ ਆਪਣੀ ਪੰਜਵੀਂ ਕਲਾਸ ਤੋਂ ਬਾਅਦ ਜਾਂ ਛੇਵੀਂ ਜਾਂ ਜਦੋਂ ਵੀ ਜਾਏਗਾ, ਉਹ ਕੁਛ ਨਾ ਕੁਛ ਕਰਨ ਜੋਗਾ ਹੋਏਗਾ। ਇਹੋ ਜਿਹੀ ਸੋਚ ਲਈ ਮੈਂ ਇਸ ਸਰਕਾਰ ਦਾ ਔਰ ਸਾਰੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਇਹੋ ਜਿਹੀ ਸੋਚ ਨਾਲ ਅਗਲਾ ਕਹਿੰਦਾ ਕਿ ਪਹਿਲਾਂ ਕੀ ਹੁੰਦਾ ਸੀ, ਅਸੀਂ ਛੋਟੇ ਛੋਟੇ ਹੁੰਦੇ ਸੀ ਨਾਲ।